ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਜਗਜੀਤ ਘੋਲੀਏ ਦੇ, ਬਿਲਕੁਲ ਸਸਤੇ ਮੁੱਲ ਦੇ, ਛੋਟੇ ਭਾਅ ਦੇ ਦੋ ਨਗ ਸੇਲ ਹੈ। ਇੱਕ ਤਾਜੀ ਸੂਈ ਸਵਾਈ ਵਹਿੜ ਆ ਤੇ ਇੱਕ ਪਰੇ ਵਹਿੜ ਖੜੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ, ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਦੋ ਨਗ ਵਿਕਾਊ।
ਦੋ ਨਗ ਵਿਕਾਊ ਆ ਬਾਈ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਵਹਿੜ ਪਾਈ ਸੀ ਸੂਈ ਸਵਾਈ।
ਕੱਲ ਤਿੰਨ ਪਸ਼ੂ ਸੀਗੇ।
ਕੱਲ੍ਹ ਤਿੰਨ ਪਸ਼ੂ ਸੀ, ਦੋ ਵੇਚ ਗਏ ਸੀ, ਵੇਖ ਇਹ ਵੀ ਗਈ ਸੀ ਵਹਿੜ ਆਪਣੀ। ਕਿਸੇ ਬੰਦੇ ਨੇ ਹਜ਼ਾਰ ਰੁਪਇਆ ਸਾਈ ਪਾ ਤੀ, ਕਹਿੰਦਾ ਬਾਈ ਸੁਬਾਹ ਚੋ ਕੇ ਲੈ ਜਾਊਂਗਾ।
ਠੀਕ ਹੈ। ਹਾਂ।
ਤੜਕੇ ਜਦੋਂ ਫੋਨ ਲਾਇਆ, ਮੈਂ ਕਿਹਾ ਬਾਈ ਕਦੋਂ ਆਏਗਾ? ਕਹਿੰਦਾ ਬਾਈ ਆਇਆ ਨਹੀਂ ਜਾਣਾ, ਤੂੰ ਵਹਿੜ ਵੇਚ ਲੈ।
ਅੱਛਾ।
ਗਲਤ ਗੱਲ ਹੈ ਨਾ।
ਹੂੰ
ਜੇ ਤੂੰ ਇਹੋ ਜਿਹਾ ਦਾਨ ਕਰਨਾ ਤਾਂ ਕਿਸੇ ਗੁਰਦੁਆਰੇ ਕਰਦੇ।
ਹੂੰ
ਵਹਿੜ ਤਾਂ ਆਪਣੇ ਕੋਲੇ ਹੀ ਆ, ਆਪਣੇ ਕਿਹੜਾ ਵਹਿੜ ਲੈ ਗਿਆ ਮੰਨ ਲਾ।
ਹੂੰ
ਤੇ ਕੱਲ੍ਹ ਸੈਂਤੀ ਹਜ਼ਾਰ ਮੁੱਲ ਸੀ, ਆਪਾਂ ਛੱਤੀ ਦੇ ਦਾਂਗੇ ਵਹਿੜ ਇਹ।
ਛੱਤੀ ਦੀ
ਬੌਲਾ ਸੱਤ ਅੱਠ ਕਿਲੋ ਹੈਗਾ, ਕੱਲ੍ਹ ਹੀ ਸੂਈ ਆ ਇਹ।
ਕਿੰਨਾ ਕੁ ਪੈ ਜੂ?
ਪਿਆ ਜੋ ਬਾਰਾਂ ਤੇਰਾਂ ਕਿਲੋ ਵਹਿੜ ਬੱਚੀ।
ਕੱਢੀਏ ਬਾਹਰ ਨੂੰ। ਅੱਜ ਬਾਈ ਕਹਿੰਦਾ ਛੱਤੀ ਹਜ਼ਾਰ ਦੀ ਦੇ ਦੇਣੀ ਆ। ਕੱਲ ਦੀ ਵੀਡੀਓ 'ਚ ਬਾਈ ਦੇ ਤਿੰਨ ਨਗ ਸੀ, ਦੋ ਹੋਰ ਜਰਸੀਆਂ ਵਹਿੜਾਂ ਸੀ, ਉਹ ਵੀ ਦੋਵੇਂ ਵਿਕ ਗਈਆਂ। ਛੱਤੀ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਜਿਹਦੇ ਪਸੰਦ ਆਊ, ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਮੱਝ ਵਰਗਾ ਦੁੱਧ ਹੋਊ ਚਿੱਟਾ, ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਇਸ ਟਾਈਮ ਸੱਤ ਅੱਠ ਕਿਲੋ ਬੌਲਾ ਬਿਨਾਂ ਬੱਚੇ ਤੋਂ ਤਿਆਰ ਹੈ।
ਕੱਦ ਦਰਮਿਆਨਾ ਬਾਈ ਇਹਦਾ।
ਹੂੰ ਹਾਈਟ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਹੋਣੀ ਹੈ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਜਿਹੜਾ ਪਸ਼ੂ ਵੀਡੀਓ ਤੋਂ ਤੁਸੀਂ ਵੇਹਣੇ ਆ ਉਹਦੇ ਕੱਦ ਦਾ ਅੰਦਾਜ਼ਾ ਮਾਲਕ ਦੇ ਹਿਸਾਬ ਨਾਲ ਲਾ ਲਿਆ ਕਰੋ, ਕਿਉਂਕਿ ਹਰੇਕ ਵੀਡੀਓ 'ਚ ਹਰੇਕ ਪਸ਼ੂ ਆਪਾਂ ਤੋਰ ਕੇ ਵਿਖਾਈਦਾ ਤੇ ਮਾਲਕ ਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ।
ਹੁਣ ਆਹ ਵੇਖ ਲਾ, ਇੱਥੇ ਹੁੰਦੀ ਆ ਲੈ, ਆਹ ਵੇਖ ਲੈ, ਇੱਥੇ ਧੁੰਨੀ ਦੇ ਇੱਥੇ ਆ।
ਹੂੰ ਹਾਂ, ਸਹੀ ਹੈ।
ਠੀਕ, ਪਤਾ ਲੱਗ ਗਿਆ। ਠੀਕ।
ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ ਤੇ ਦੁੱਧ ਪਰ ਮੱਝ ਵਰਗਾ ਉਹ ਚਿੱਟਾ ਜਮਾਂ। ਮੁੱਲ ਜਮਾਂ ਜਾਇਜ਼ ਛੱਤੀ ਹਜ਼ਾਰ, ਪੈਂਤੀ ਛੱਤੀ ਹਜ਼ਾਰ ਦਾ ਆਉਂਦਾ ਵੀ ਕੀ ਆ, ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਮੱਝ ਅੱਸੀ ਪਚਾਸੀ ਹਜ਼ਾਰ ਦੀ ਆਉਂਦੀ ਆ। ਦੋ ਨੰਬਰ ਤੇ ਆ ਜਾਈਏ ਘੋਲੀਆ।
ਦੋ ਨੰਬਰ ਨੇ ਬਾਈ, ਦੂਜੇ ਸੂਏ ਆਪ ਨੂੰ ਕਹਿ ਕੇ ਦਿੱਤੀ ਆ, ਆਪਾਂ ਤੀਜੇ ਸੂਏ ਮੰਨ ਕੇ ਲਈ ਆ। ਠੀਕ ਆ।
ਹੂੰ
ਚਿਚੜੀਆਂ ਨਾਲ ਭਰੀ ਪਈ ਸੀ ਪੂਰੀ ਫੁੱਲ।
ਅੱਛਾ,
ਠੀਕ ਆ। ਨਵਾ ਨਵੂ ਕੇ ਆਪਾਂ ਚਿਚੜੀਆਂ ਸਾਰੀਆਂ ਲਾਤੀਆਂ, ਮਿੱਧ ਨਾਲ ਪੂਰੀ ਫੁੱਲ ਭਰੀ ਪਈ ਸੀਗੀ। ਥੋੜੀ ਜਿਹੀ ਗੌਰ ਘੱਟ ਸੀ ਬੰਦਿਆਂ ਦੀ।
ਠੀਕ ਹੈ।
ਤੇ ਜਿਹਨਾਂ ਤੋਂ ਲਈ ਆ ਦੁੱਧ, ਉਹ ਤਾਂ ਕਹਿੰਦੇ ਅਸੀਂ ਚੋਇਆ ਵੀ ਚੌਦਾਂ ਪੰਦਰਾਂ ਕਿਲੋ।
ਇੱਕ ਗੱਲੋਂ ਵਪਾਰੀ ਊਂ ਪਸ਼ੂ ਦਾ ਪੁੰਨ ਲੈ ਲੈਂਦਾ ਨਾ, ਸਾਫ ਸੂਫ ਕਰ ਦਿੰਦਾ ਟਿਕਾ ਕੇ।
ਮੈਂ ਕਿਹਾ ਬਈ ਪੂਰਾ ਐ ਨਖੇਰਤਾ ਆਪਾਂ ਤੇ ਲੈ ਕੇ ਤੜਕੇ ਦੇ ਸੁਬਾਹ ਲੈ ਕੇ ਆਏ ਆ, ਚਿਚੜਾਂ ਦੀ ਦਵਾਈ ਮਾਰ ਕੇ, ਪਾਣੀ ਪੂਣੀ ਮਾਰ ਕੇ, ਐ ਟਿਕਾ ਕੇ, ਹੁਣ ਕੋਈ ਨਹੀਂ, ਸਾਰਾ ਸਾਫ ਹੋ ਗਿਆ।
ਠੀਕ ਹੈ,
ਮਿਹਦਾ ਇੱਥੇ ਲੱਗਾ ਪਿਆ ਸੀਗਾ, ਹੰਭਾਈ ਪਈ ਸੀ ਚਿੱਚੜ ਚਿੱਚੜਾਂ ਦੀ ਬਈ।
ਠੀਕ ਹੈ,
ਇਹ ਉਹਦੇ ਨਾਲ ਦੁੱਧ ਪੰਦਰਾਂ ਸੋਲਾਂ ਕਿਲੋ ਚੋਇਆ ਵਾ, ਪਰ ਆਪਾਂ ਪੰਦਰਾਂ ਸੋਲਾਂ ਕਹਿ ਕੇ ਨਹੀਂ ਦੇਣੀ ਬਈ, ਆਪਾਂ ਦੇਵਾਂਗੇ ਤੇਰਾਂ ਚੌਦਾਂ ਕਿਲੋ ਕਹਿ ਕੇ।
ਠੀਕ ਹੈ। ਹੂੰ ਹੂੰ
ਠੀਕ ਆ, ਰਾਜੀ ਕਰ ਲਿਆ ਅਗਲਾ, ਅਠਾਰਾਂ ਵੀ ਚੋਲੇ, ਸਤਾਰਾਂ ਵੀ ਚੋਲੇ, ਉਹ ਅਗਲੀ ਸਾਂਭ ਸੰਭਾਲ ਦੇ ਸਿਰ ਤੇ ਆ।
ਦਿਨ ਕਿੰਨੇ ਲੈ ਜੂ?
ਇਹਦੇ ਪੰਜ ਦਿਨ ਪਏ ਆ ਬਈ।
ਜਾਇਜ਼ ਜਿਹਾ ਮੁੱਲ, ਚਿੱਚੜਾਂ ਵਾਲਾ ਮੁੱਲ ਦੱਸ।
ਚਿੱਚੜ ਵਾਲਾ ਸੈਂਤੀ ਦੀ ਦੇ ਦਾਂਗੇ।
ਸੈਂਤੀ ਦੀ ਦੋਸਤ।
ਹਾਂ, ਤੇ ਚਿੱਚੜ ਨਾ ਹੁੰਦੇ ਫਿਰ ਪੰਤਾਲੀ ਦੀ ਸੀ।
ਠੀਕ ਹੈ,
ਅੱਜ ਤਾਂ ਮੇਲਾ ਲੁੱਟ ਲੋ ਜਦੋਂ ਲੁੱਟਿਆ ਜਾਂਦਾ
ਲੁੱਟ ਲੋ। ਜੱਗਾ ਕਹਿੰਦਾ ਮੇਲਾ ਇਹ ਤੋਂ ਲੁੱਟੇ ਦਾ। ਪਹਿਲੀ ਗੱਲ ਪਹਿਲਾਂ ਹੈਪੀ ਬਰਥਡੇ, ਤੇਰਾ ਜਨਮ ਦਿਨ ਅੱਜ।
ਹਿਸਾਬ ਨਾਲ ਬਈ ਸਾਰਿਆਂ ਨੂੰ।
ਹੂੰ ਦੋਸਤੋ, ਬਾਈ ਦਾ ਜਨਮ ਦਿਨ ਆ, ਵਧਾਈਆਂ ਦੇ ਦਿਓ ਬਾਈ ਨੂੰ ਦੱਬ ਕੇ।
ਮੈਂ ਕਿ ਮੈਂ ਤਾਂ ਕਹਿੰਦਾ ਅੱਜ ਆਫਰ ਹੀ ਦੇ ਦਗੇ ਅੱਜ, ਅੱਜ ਆਫਰ ਆ ਦੋਨਾਂ ਵਹਿੜਾਂ ਦਾ।
ਠੀਕ ਹੈ, ਠੀਕ ਹੈ,
ਹਾਂ, ਜਾਇਜ਼ ਰੇਟ
ਜਾਇਜ਼ ਰੇਟ। ਬਾਈ ਕਹਿੰਦਾ ਜਨਮ ਦਿਨ ਕਰਕੇ ਅੱਜ ਆਫਰ ਹੀ ਕੀ ਦਿੱਤੀ ਹੈ। ਇੱਕ ਨੰਬਰ ਛੱਤੀ ਹਜ਼ਾਰ ਦੀ, ਦੋ ਨੰਬਰ ਦੋ ਨੰਬਰ ਸੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ, ਜੇ ਬਾਡੇ ਨਾਲ ਫਿਰ ਪੰਤਾਲੀ ਹਜ਼ਾਰ ਦੀ।
ਜੇ ਬਾਈ ਕਹਿੰਦਾ ਬਰਥਡੇ ਨਾਲ ਨਾ ਪੰਤਾਲੀ ਦੀ ਦੇਣੀ ਸੀ। ਕੱਦ ਕੁੱਦ ਤਾਂ ਪੂਰਾ ਹੀ ਆ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹਨਾਂ ਦੀ ਸੇਵਾ ਐਸੀ ਵੈਸੀ ਸੀ, ਸਾਰੀ ਚਿਚੜੀਆਂ ਵੇਦੇ ਨਾਲ ਭਰੀ ਪਈ ਸੀ। ਬਾਈ ਕਹਿੰਦਾ ਸਵਾਰ ਕੇ ਨਵਾਈ ਆ, ਚਿਚੜਾਂ ਵਾਲੀ ਦਵਾ ਲਾਈ, ਵੇਦਾ ਵੂਦਾ ਸਾਰਾ ਝੜ ਗਿਆ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ। ਦਿਨ ਕਿੰਨੇ ਪਏ ਆ?
ਦਿਨ ਪੰਜ ਰਹਿੰਦੇ ਬਈ ਅਜੇ ਦੇ।
ਪੰਜ ਦਿਨ, ਡੇਟ ਮੁਤਾਬਕ ਕੱਚੀ ਆ, ਚਾਰਾਂ ਪੰਜਾਂ ਦਿਨਾਂ ਤਾਈਂ ਕਰਮ ਵਾਲੀ ਸੋਹਣਾ ਹਵਾਨਾ ਤਿਆਰ ਕਰਕੇ ਸੂ।
ਹਾਂ ਲੈ, ਇਹ ਇਹ ਇੱਥੇ ਹੀ ਖੜ ਜਾਣਾ ਇਹਨੇ, ਲੈ ਇਹਨੇ ਕਿਤੇ ਨਹੀਂ ਜਾਣਾ ਵਿਚਾਰੀ ਨੇ, ਲੈ ਐਂ ਬਹਿ ਜਾ ਆਪਣਾ।
ਹੂੰ ਫੁੱਲ ਸੀਲ ਸਾਊ ਹੈ।
ਲੈ
ਦੁੱਧ ਬਾਈ ਦੱਸਦਾ, ਅਗਲੇ ਦੱਸਦੇ ਪੰਦਰਾਂ ਸੋਲਾਂ ਚੋਂ ਆ, ਪਰ ਆਪਾਂ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਦੀ ਗਾਰੰਟੀ ਤੇ ਦੇਵਾਂਗੇ। ਜੇ ਅਗਲਾ ਸੇਵਾ ਕਰ ਲੂ, ਰਾਜੀ ਕਰ ਲੂ, ਹੋ ਸਕਦਾ ਸਤਾਰਾਂ ਅਠਾਰਾਂ ਕਿਲੋ ਚੋਲੇ, ਤੇ ਜੇ ਲਿੱਸੀ ਰੱਖ ਲੂ ਫਿਰ ਬਾਰਾਂ ਤੇਰਾਂ ਚੌਦਾਂ। ਇੱਥੇ ਤੇਰਾਂ ਚੌਦਾਂ ਕਿਲੋ ਦੁੱਧ ਦੀ ਜੱਗਾ ਕਹਿੰਦਾ ਮੇਰੀ ਗਾਰੰਟੀ, ਇੰਨਾ ਖੁੱਲਾ ਦੁੱਧ ਪਿਆ ਜੂ।
ਇਹ ਤਾਂ ਮਸ਼ੀਨਾਂ ਆ ਬਈ ਦੁੱਧ ਵਾਲੀਆਂ ਇਹ, ਜੇ ਇਹਨਾਂ ਨੇ ਦੇਣਾ ਫਿਰ ਦੇਣਾ ਵੀ ਕਿਹੜੀ ਨੇ ਆ, ਮੰਨ ਲਓ ਹਨਾ, ਇਹ ਦੁੱਧ ਦੀਆਂ ਮਸ਼ੀਨਾਂ ਆ।
ਹੂੰ ਹਾਂ ਦੋਸਤੋ, ਜੱਗਾ ਘੋਲੀਆ ਕਹਿੰਦੇ ਤਾਂ ਦੁੱਧ ਵਾਲੀਆਂ ਮਸ਼ੀਨਾਂ, ਸੇਵਾ ਕਰੇ ਸਹੀ ਬੰਦਾ। ਅੱਜ ਦੀ ਵੀਡੀਓ ਦੇ ਵਿੱਚ ਜਗਜੀਤ ਘੋਲੀਏ ਦੀਆਂ ਦੋ ਵਹਿੜਾਂ, ਇੱਕ ਗੱਭਣ ਵਹਿੜ ਪੰਜਾਂ ਦਿਨਾਂ ਦੀ ਕੱਚੀ, ਕੱਦ ਵੱਡਾ ਹੀ ਹੈ, ਸੈਂਤੀ ਹਜ਼ਾਰ ਦੀ ਦੇ ਦੇਣੀ ਆ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਤੇ ਇੱਕ ਨੰਬਰ ਛੱਤੀ ਹਜ਼ਾਰ ਦੀ, ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਕਾਲੇ ਰੰਗ ਦੀ ਜਰਸੀ, ਮਗਰ ਵੱਛਾ, ਬਦਾਮੀ ਰੰਗ ਦਾ ਬੱਚਾ, ਬਹੁਤ ਸੋਹਣੇ। ਜੇ ਕਿਤੇ ਵੱਛੀ ਹੁੰਦੀ, ਚਲੋ ਇੰਨੇ ਨਾਲ ਹੋਰ ਸਮੇਂ ਸਵੇਰ ਨੂੰ ਮਗਰ ਜਾਨਵਰ ਤਿਆਰ ਹੋ ਜਾਂਦਾ, ਪਰ ਹੈਗਾ ਵੱਛਾ। ਥਣ ਭਾਂਡੇ ਦੀ ਸਾਫ ਸੁਥਰੀ, ਅੱਠ ਕਿਲੋ ਬੌਲੀ ਤਿਆਰ ਹੈ, ਛੱਤੀ ਹਜ਼ਾਰ ਦੀ ਦੇ ਦੇਣੀ ਆ। ਕੱਲ ਦੀ ਸੂਈ ਆ, ਭਾਵੇਂ ਦੋ ਟਾਈਮ ਤਿੰਨ ਟਾਈਮ ਅਗਲਾ ਬੌਲੀ ਕੰਡੇ ਤੇ ਜੋਕ ਕੇ ਲੈ ਜੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹਨਾਂ ਦੋਵਾਂ ਨਗਾਂ ਚੋਂ ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਜੱਗੇ ਘੋਲੀਏ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।